ਸਤਿ ਸ਼੍ਰੀ ਅਕਾਲ ਜੀ। ਇਸ ਤੋਂ ਪਹਿਲਾਂ ਸਾਡੀ ਇੱਕ ਵੀਡੀਓ ਦੇ ਵਿੱਚ ਤੁਸੀਂ ਨੇ ਦੇਖਿਆ ਹੋਣਾ ਕਿ ਅਸੀਂ ਪਿੰਡ ਕਮਾਲਪੁਰ ਇਸ ਟਾਈਮ ਦਿੜਬਾ ਦੇ ਵਿੱਚ ਮੌਜੂਦ ਆਂਗੇ। ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਹਾਲਾਤ ਤੁਹਾਨੂੰ ਦਿਖਾਏ ਨੇ, ਜਿਨ੍ਹਾਂ ਦਾ ਸਾਢੇ ਪੰਜ ਮਹੀਨੇ ਤੋਂ ਚੂਲਾ ਟੁੱਟਿਆ ਹੋਇਆ ਹੈਗਾ ਤੇ ਚਾਲੀ ਹਜ਼ਾਰ ਰੁਪਏ ਜਿਹੜਾ ਉਹਨਾਂ ਦੇ ਇਲਾਜ ਤੇ ਖਰਚਾ ਆਉਣਾ ਹੈਗਾ। ਪਿੰਡ ਦੇ ਵਿੱਚ ਪਤਾ ਲੱਗਿਆ ਕਿ ਤਿੰਨ ਗੁਰੂ ਸਾਹਿਬਾਨ ਆਏ ਹੋਏ ਨੇ ਸਿੱਖ ਧਰਮ ਨਾਲ ਸੰਬੰਧਿਤ, ਗੁਰੂ ਨਾਨਕ ਦੇਵ ਜੀ ਵੀ ਆਏ ਹੋਏ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਵੀ ਇੱਥੇ ਆਏ ਹੋਏ ਨੇ। ਇਤਿਹਾਸਿਕ ਗੁਰੂ ਘਰ ਬਣੇ ਹੋਏ ਨੇ ਇੱਥੇ, ਤੇ ਉੱਥੇ ਇਤਿਹਾਸਿਕ ਗੁਰੂ ਘਰ ਦੇ ਵਿੱਚ ਸੇਵਾ ਬਾਬਾ ਜੀ ਸਵੇਰੇ ਉੱਠ ਕੇ ਢਾਈ ਵਜੇ ਕਰਦੇ ਨੇਗੇ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਨੇ, ਬਾਣੀ ਪੜ੍ਹਦੇ ਨੇ, ਸਾਰਾ ਦਿਨ ਉੱਥੇ ਹੀ ਰਹਿੰਦੇ ਨੇ ਗੁਰੂ ਘਰ ਦੇ ਵਿੱਚ। ਸਾਡੀ ਪਹਿਲੀ ਵੀਡੀਓ ਤੁਸੀਂ ਚੈਨਲ ਦੇ ਉੱਪਰ ਦੇਖ ਸਕਦੇ ਹੋਗੇ। ਤੇ ਹਾਲਾਤ ਉਹਨਾਂ ਦੇ ਇਹ ਨੇ ਕਿ ਅੱਜ ਚਾਲੀ ਹਜ਼ਾਰ ਰੁਪਏ ਦੇ ਹਾਲਾਤ ਜਿਹੜੇ ਇਲਾਜ ਪਿੱਛੇ ਉਹ ਤਰਸ ਰਹੇ ਨੇਗੇ। ਤਿੰਨ ਗੁਰੂ ਘਰ ਹੋਣ, ਇਤਿਹਾਸਿਕ ਵੱਡਾ ਗੁਰੂ ਘਰ ਹੋਵੇ, ਇਤਿਹਾਸ ਦੇ ਨਾਲ ਸੰਬੰਧ ਰੱਖਦੇ, ਐਡਾ ਵੱਡਾ ਪਿੰਡ ਹੋਵੇ, ਇਸ ਪਿੰਡ ਦੇ ਵਿੱਚੋਂ ਬਹੁਤ ਸਾਰੇ ਐਨ ਆਰ ਆਈ ਵੀ ਗਏ ਹੋਣੇ ਬਾਹਰ ਵਿਦੇਸ਼ਾਂ 'ਚ, ਅੱਜ ਸੰਗਤ ਬੈਠੀ ਹੈਗੀ, ਉਹ ਵੀ ਸੇਵਾ ਕਰ ਸਕਦੇ ਨੇ। ਪਹਿਲਾਂ ਤੁਹਾਨੂੰ ਹਾਲਾਤ ਦਿਖਾਉਣਾ ਘਰ ਦੇ, ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਇਹ ਉਹਨਾਂ ਦੇ ਘਰ ਦਾ ਬਾਥਰੂਮ ਕਹਿ ਸਕਦੇ ਹਾਂ ਕਿ ਨਾ ਤਾਂ ਇਹਦੀ ਕੋਈ ਛੱਤ ਹੈਗੀ, ਨਾ ਇਹਦਾ ਕੋਈ ਦਰਵਾਜ਼ਾ ਹੈਗਾ। ਤੁਸੀਂ ਦੇਖ ਸਕਦੇ ਹੋ ਇੱਕ ਪਰਦਾ ਲਾ ਕੇ ਜਿਹੜਾ ਕੰਮ ਚਲਾਇਆ ਹੋਇਆ ਹੈਗਾ। ਸੋ ਉਹਨਾਂ ਦੇ ਪਰਿਵਾਰ ਵਾਲੇ ਵੀ ਸਾਡੇ ਨਾਲ ਮੌਜੂਦ ਨੇ, ਉਹ ਹਾਲਾਤ ਦਿਖਾਵਾਂਗੇ ਤੁਹਾਨੂੰ। ਇਹ ਦੇਖੋ ਤਸਵੀਰਾਂ, ਦੇਖੋ ਤੁਸੀਂ ਤਸਵੀਰਾਂ ਦੇਖਦੇ ਜਾਓ। ਇਹ ਇੱਕ ਗ੍ਰੰਥੀ ਸਿੰਘ ਦੇ ਪਰਿਵਾਰ ਨੂੰ ਆਪਣੇ ਘਰ ਦਾ ਗੁਜ਼ਾਰਾ ਕਰਨ ਦੇ ਲਈ ਪਿੰਡ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਗੋਹਾ ਕੂੜਾ ਕਰਨਾ ਪੈ ਰਿਹਾ ਹੈਗਾ। ਸੱਤ ਹਜ਼ਾਰ ਰੁਪਏ ਬਾਬਾ ਜੀ ਨੂੰ ਤਨਖਾਹ ਮਿਲਦੀ ਹੈਗੀ। ਇਹ ਕਮਰਾ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਨੀਵਾਂ ਹੈਗਾ। ਹਾਲਾਤ ਦੇਖੋ ਅੰਦਰਲੇ ਪਾਸੇ, ਤੁਸੀਂ ਕਹਿ ਨਹੀਂ ਸਕਦੇ ਵੀ ਇਹ ਗੁਰੂ ਘਰ ਦੇ ਗ੍ਰੰਥੀ ਸਿੰਘ ਦਾ ਘਰ ਹੈਗਾ। ਸੋ ਪਰਿਵਾਰ ਵਾਲੇ ਉਹਨਾਂ ਦੇ ਸਾਡੇ ਨਾਲ ਮੌਜੂਦ ਨੇ। ਤੁਸੀਂ ਦੇਖੋ ਕਿਸ ਤਰੀਕੇ ਦਾ ਜਿਹੜਾ ਮਕਾਨ ਹੈਗਾ, ਪਰਦੇ ਲਾ ਕੇ, ਕੋਈ ਦਰਵਾਜ਼ਾ ਨਹੀਂ, ਅੰਦਰਲੇ ਪਾਸੇ ਕੰਮ ਚਲਾਇਆ ਹੋਇਆ ਹੈਗਾ। ਚਾਰ ਪੋਤੀਆਂ ਨੇ ਤੇ ਇੱਕ ਛੋਟਾ ਜਿਹਾ ਪੋਤਾ ਹੈਗਾ। ਵੱਡੇ ਮੁੰਡੇ ਦੀ ਜਿਵੇਂ ਬਾਬਾ ਜੀ ਨੇ ਦੱਸਿਆ ਸੀ ਕਿ ਉਹ ਪਹਿਲਾਂ ਡੈਥ ਹੋ ਚੁੱਕੇ, ਛੋਟਾ ਅਲੱਗ ਰਹਿੰਦਾ ਹੈਗਾ, ਉਹ ਦਿੜਬੇ ਰਹਿੰਦਾ ਹੈਗਾ। ਸੋ ਇਲਾਕੇ ਦੇ ਲੋਕਾਂ ਨੂੰ ਪਹਿਲਾਂ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਦੇਖੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਐਂ ਲੱਗਦਾ ਹੋਣਾ ਬਾਹਰੋਂ ਵੀ ਪਤਾ ਨਹੀਂ ਅੰਦਰਲੇ ਅੰਦਰ ਵਧੀਆ ਕਮਰੇ ਹੋਣੇ, ਕੱਚਾ ਮਿੱਟੀ ਦਾ ਪੱਟਿਆ ਹੋਇਆ ਚੂਹਿਆਂ ਦੇ ਦੁਆਰਾ। ਇਹ ਦੇਖੋ ਕਿਵੇਂ ਕੱਪੜੇ ਲੀੜੇ ਸਿੱਟੇ ਪਏ ਨੇਗੇ, ਗੇਟ ਦਰਵਾਜ਼ੇ ਟੁੱਟ ਕੇ ਮਗਰ ਲਾਏ ਹੋਏ ਨੇ ਤੇ ਉਹ ਕੰਧ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਆਲੇ ਨੇ, ਕੋਈ ਭਰਿਆ ਨਹੀਂ ਹੋਇਆ ਇਸੇ ਤਰੀਕੇ ਨਾਲ। ਸਭ ਤੋਂ ਵੱਡੀ ਗੱਲ ਇਹ ਹੈ ਕਿ ਚਾਰ ਪੋਤੀਆਂ ਨੇ ਬਾਬਾ ਜੀ ਦੇ, ਜਿਹਦੇ ਘਰ ਧੀਆਂ ਹੋਣ ਉਹੀ ਜਿਹੜਾ ਦੁੱਖ ਸਮਝ ਸਕਦਾ ਹੈਗਾ ਕਿ ਇਹੋ ਜਿਹੇ ਮਕਾਨ ਦੇ ਵਿੱਚ ਰਹਿਣਾ ਕਿੰਨਾ ਔਖਾ ਹੁੰਦਾ ਹੈਗਾ। ਪਹਿਲੀ ਵਾਰ ਤਾਂ ਇਹ ਹੈਗੀ ਅੱਜ ਦਾ ਸਮਾਜ ਵੀ ਸਾਡਾ ਕਿਹੋ ਜਿਹਾ, ਕਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ ਸਮਾਜ ਦੇ ਵਿੱਚ। ਬਾਬਾ ਜੀ ਖੁਦ ਗ੍ਰੰਥੀ ਸਿੰਘ ਉੱਥੇ ਰਹਿੰਦੇ ਨੇ, ਘਰ ਦੇ ਵਿੱਚ ਧੀਆਂ ਹੋਣ ਤੇ ਹੋਰ ਪਰਿਵਾਰ ਦੇ ਵਿੱਚ ਨੂੰਹਾਂ ਹੋਣ ਤਾਂ ਹਾਲਾਤ ਤੁਸੀਂ ਆਪ ਹੀ ਸਮਝ ਸਕਦੇ ਹੋ, ਜ਼ਿਆਦਾ ਕੁਛ ਬੋਲਣ ਦੀ ਜ਼ਰੂਰਤ ਨਹੀਂ। ਮਾਤਾ ਮਾਤਾ ਜੀ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਸੁਖਵਿੰਦਰ ਕੌਰ ਬੇਟੇ।
ਕਮਾਲਪੁਰ ਪਿੰਡ ਹੈ ਜੀ ਤੁਹਾਡਾ।
ਹਾਂ ਬੇਟੇ।
ਤੇ ਗ੍ਰੰਥੀ ਸਾਹਿਬ ਜੀ ਨੂੰ, ਬਾਬਾ ਜੀ ਨੂੰ ਅਸੀਂ ਮਿਲੇ, ਉੱਥੇ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਨੇ, ਅ, ਗੁ- ਅ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਤੇ ਲੱਗੇ ਹੋਏ ਨੇ, ਉਹ ਢਾਈ ਵਜੇ ਪ੍ਰਕਾਸ਼ ਕਰਦੇ।
ਹਾਂ, ਮੈਂ ਹੁਣ ਉੱਥੇ ਹੁੰਦੀ ਹਾਂ ਜੀ।
ਅੱਛਾ, ਤੁਸੀਂ ਵੀ ਸੇਵਾ ਕਰਨ ਦੇ ਲਈ ਜਾਂਦੇ?
ਹਾਂ, ਮੇਰੇ ਪੋਤੀਆਂ ਜਾਂਦੀਆਂ ਨੇ, ਮੈਂ ਸਵੇਰੇ ਨਾਲ ਢਾਈ ਵਜੇ ਉੱਠਦੀਆਂ ਨੇ ਤੇ ਮਹਾਰਾਜ ਦਾ ਸਰੂਪ ਮੈਂ ਆਪ ਲਿਆਉਂਦੀ ਹਾਂ ਨਾਲ ਚੱਕ ਕੇ।
ਅੱਛਾ ਜੀ।
ਹਾਂ ਬੇਟੇ, ਉੱਥੇ ਹੀ ਹੁੰਦੇ ਅਸੀਂ।
ਠੀਕ। ਅ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਗੁਰੂ ਘਰ ਦੇ ਨਾਲ ਜੁੜੇ ਹੋਏ, ਪਹਿਲਾਂ ਤਾਂ ਇਹ ਦੱਸੋ।
ਨੌ ਸਾਲ ਹੋ ਗਏ ਬੇਟੇ ਨੂੰ।
ਅੰਮ੍ਰਿਤ ਛਕੇ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਨੌ ਸਾਲ ਅੰਮ੍ਰਿਤ ਛਕੇ ਨੂੰ ਤਾਂ ਜ਼ਿਆਦੇ ਹੋ ਗਏ, ਗਿਆਰਾਂ ਸਾਲ ਤਾਂ ਮੈਨੂੰ ਹੋ ਗਏ, ਬਾਰ੍ਹਵਾਂ ਲੱਗ ਗਿਆ। ਉਹਨਾਂ ਨੂੰ ਤਾਂ ਪੰਦਰਾਂ ਅਠਾਰਾਂ ਸਾਲ ਹੋ ਗਏ ਸੀ ਅੰਮ੍ਰਿਤ ਛਕੇ ਨੂੰ।
ਅੱਛਾ ਜੀ। ਉਹਨਾਂ ਨੂੰ ਅਠਾਰਾਂ ਸਾਲ ਹੋ ਗਏ ਅੰਮ੍ਰਿਤ।
ਹਾਂ ਹਾਂ ਜੀ।
ਤੁਸੀਂ ਇਹ ਗੱਲ ਦੇਖੋ ਵੀ ਤੁਸੀਂ ਅਠਾਰਾਂ ਸਾਲ ਹੋ ਗਏ ਬਾਬਾ ਜੀ ਨੂੰ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਅੰਮ੍ਰਿਤ ਛਕਿਆ ਹੋਇਆ ਉਹਨਾਂ ਨੇ, ਫਿਰ ਹਾਲਾਤ ਅੱਜ ਤੱਕ ਨਹੀਂ ਉਹਨਾਂ ਦੇ ਸੁਧਰੇ ਹੈਗੇ। ਫਿਰ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਘਰ ਨਾਲੋਂ ਜਾਂ ਸਿੱਖੀ ਸਰੂਪ ਨਾਲੋਂ ਲੋਕ ਟੁੱਟਦੇ ਜਾ ਰਹੇ ਨੇ, ਇਹ ਹਾਲਾਤ। ਬ- ਮਾਤਾ ਜੀ, ਅ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ ਤੁਹਾਡਾ?
ਬੇਟੇ ਕੰਮ ਕਰਦੇ ਆ ਸੱਸ ਨੂੰ, ਹਾਂ ਬਹੂ ਵੀ ਕੰਮ ਕਰਦੀ ਹੈ, ਹੁਣ ਵੀ ਕੰਮ ਵਾਲਿਆਂ ਦੀ ਗਈ ਹੋਈ ਹੈ।
ਕੀ ਕੰਮ ਕਰਦੇ ਹੋਗੇ?
ਝਾੜੂ ਪੋਚੇ ਕਰਦੀ ਹੈ ਬੇਟੇ।
ਲੋਕਾਂ ਦੇ ਘਰਾਂ 'ਚ ਝਾੜੂ ਪੋਚੇ ਕਰਦੇ ਹੋ?
ਹਾਂ ਹਾਂ ਬੇਟੇ, ਝਾੜੂ ਪੋਚੇ ਕਰਦੀ ਹੈ। ਜੇ ਕਿਸੇ ਦੇ ਕੁਛ ਹੁੰਦਾ ਵਿਆਹ ਵੂ, ਉੱਥੇ ਵੀ ਜਾਂਦੇ ਹਾਂ ਦਿਹਾੜੀ ਕਰਨ ਅਸੀਂ।
ਤੇ ਬ- ਅੱਛਾ ਜੀ।
ਹੁਣ ਉਹ ਗਈ ਹੋਈ ਆ ਕੰਮ ਕਰਨ।
ਹੁਣ ਵੀ ਅ, ਦੁਪਹਿਰ ਦਾ ਸਮਾਂ ਢਾਈ ਤਿੰਨ ਵੱਜੇ ਹੋਏ ਨੇ, ਤੁਸੀਂ ਇਹ ਦੇਖ ਲਓ, ਹੁਣ ਵੀ ਕਿਸੇ ਦੇ ਘਰ ਕੰਮ ਕਰਨ ਦੇ ਲਈ ਗਏ ਹੋਏ ਨੇ ਬਾਬਾ ਜੀ।
ਹਾਂ ਬੇਟੇ, ਹੁਣ ਵੀ ਹਾਂ।
ਜਿਹੜੇ ਨੂੰਹ ਨੇ ਉਹ ਲੋਕਾਂ ਦੇ ਘਰਾਂ 'ਚ ਗੋਹਾ ਕੂੜਾ ਕਰਦੇ ਨੇ। ਤੁਸੀਂ ਇਹ ਇਹ ਹਾਲ ਬਣੇ ਹੋਏ ਨੇ। ਸੱਤ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ ਬਾਬਾ ਜੀ ਨੂੰ।
ਹਾਂ ਬੇਟੇ, ਹਾਂ ਬੇਟੇ, ਹਾਂ ਦੇਖ ਲਓ ਬੇਟੇ, ਸੱਤ ਹਜ਼ਾਰ ਨਾਲ ਕੀ ਹੁੰਦਾ, ਘਰ ਦਾ ਚੁੱਲ੍ਹਾ ਵੀ ਚੱਲਣਾ, ਬੱਚਿਆਂ ਦਾ ਵੀ ਉਹ ਕਰ।
ਕਈ ਜਾਣੇ ਹੋਗੇ ਤੁਸੀਂ ਤਾਂ ਪਰਿਵਾਰ ਦੇ ਵਿੱਚ?
ਬੇਟੇ ਚਾਰ ਬੇਟੀਆਂ ਨੇ, ਆਹ ਪੋਤਾ ਮੇਰਾ।
ਅੱਛਾ ਜੀ।
ਸਾ
ਬੇਟੀਆਂ ਦੀ ਕੀ ਉਮਰ ਹੈਗੀ?
ਅਠਾਰ੍ਹਵੇਂ ਸਾਲ 'ਚ ਵੱਡੀ ਬੇਟੇ।
ਉਦੋਂ ਜਿਹੜੀਆਂ ਦੂ- ਦੂਜੀਆਂ ਨੇ?
ਇੱਕ ਪੰਦਰਾਂ ਸਾਲ ਦੀ ਹੈ, ਸੋਲ੍ਹਵੇਂ 'ਚ ਹੈ, ਉਦੋਂ ਛੋਟੀ ਚੌਦਾਂ ਸਾਲ ਦੀ ਹੈ।
ਪੜ੍ਹਦੀਆਂ ਨੇ?
ਹਾਂ, ਪੜ੍ਹਦੀਆਂ ਨੇ ਬੇਟੇ।
ਅ, ਕਿੱਥੇ?
ਇੱਕ ਇੱਕ ਤਾਂ ਆਪਣੀ ਉਰੀ ਪੜ੍ਹਦੀ ਹੈਗੀ, ਸਰਕਾਰੀ ਸਕੂਲ 'ਚ ਨੇ।
ਅੱਛਾ, ਸਰਕਾਰੀ 'ਚ ਹੀ ਪੜ੍ਹਦੀਆਂ ਨੇ।
ਹਾਂ, ਉਹ ਬਾਰ੍ਹਵੀਂ 'ਚ ਪਾਸ ਹੋਈ ਹੈ। ਇੱਕ ਆਪਣੀ ਉੱਥੇ ਪੇਪਰ ਦਿੱਤੇ ਤੇ ਕਹਾਵਤਾਂ ਪੜ੍ਹਦੀ ਹੈ।
ਅੱਛਾ ਜੀ।
ਹਾਂ, ਇਹ ਵੱਡੀ ਤਾਂ ਹਟ ਗਈ ਬੇਟੇ।
ਕਿਉਂ ਫਿਰ ਅੱਗੇ ਵੱਡੀ ਕੁੜੀ ਨੂੰ ਲਾਇਆ ਨਹੀਂ ਸਕੂਲ?
ਇਹ ਪੜ੍ਹਦੀ ਤੀ, ਫਿਰ ਹਟ ਗਈ ਜੀ, ਇਹਦਾ ਪੈਰ ਜੱਕ ਹੋ ਗਿਆ ਤੇ ਪੱਕ ਗਿਆ ਤੇ ਫਿਰ ਲੱਗੀ ਨਹੀਂ ਦੁਬਾਰੇ। ਤੁਹਾਨੂੰ ਪਤਾ ਬੇਟੇ ਘਰ ਦੀਆਂ ਮਜਬੂਰੀਆਂ, ਮੈਨੂੰ ਰੋਜ਼ ਵੀ ਪੈਸੇ ਚਾਹੀਦੇ ਨੇ ਜਾਣ ਨੂੰ।
ਅੱਛਾ। ਹਾਂ, ਉਹ ਉਹ ਸੋ ਇਹ ਹਾਲਾਤ ਨੇ, ਤੁਸੀਂ ਅ, ਤਸਵੀਰਾਂ 'ਚ ਦੇਖ ਸਕਦੇ ਹੋ ਕਿ ਮਾਤਾ ਜੀ ਨੂੰ ਲੋਕਾਂ ਦੇ ਅ, ਘਰਾਂ ਦੇ ਵਿੱਚ ਗੋਹੇ ਕੂੜੇ ਦਾ ਜਾ ਕੇ ਕੰਮ ਕਰਨਾ ਪੈ ਰਿਹਾ।
ਹਾਂ ਬੇਟੇ।
ਬਾਲਿਆਂ ਦੀਆਂ ਛੱਤਾਂ ਨੇ ਜਿਸ ਜਗ੍ਹਾ ਅਸੀਂ ਖੜ੍ਹੇ ਹਾਂ, ਮੀਂਹ ਪੈਂਦਾ ਜਦੋਂ ਬਰਸਾਤ ਪੈਂਦੀ ਅੰਦਰ ਪਾਣੀ ਭਰ ਜਾਂਦਾ ਹੋਣਾ ਜੀ।
ਹਾਂ ਭਰਦਾ ਬੇਟੇ, ਐ ਨਹੀਂ ਪਤਾ, ਡਰ ਲੱਗਦਾ ਵੀ ਕਿਤੇ ਦੱਬ ਵੀ ਨਾ ਲਵੇ, ਵੀ ਕਿਤੇ ਡਿੱਗ ਪਏ ਜੀ।
ਸਭ ਤੋਂ ਵੱਡੀ ਗੱਲ ਤੁਹਾਡੇ ਜਿਹੜੇ ਲੈਟਰਿਨ ਬਾਥਰੂਮ ਨੇ ਇਹਨਾਂ ਦੇ ਦਰਵਾਜ਼ੇ ਵੀ ਨਹੀਂ ਹੈਗੇ।
ਨਾ ਬੇਟੇ, ਇਹ ਉਹਦੀ ਬੇਟਾ ਬਿਮਾਰ ਹੋ ਗਿਆ ਬਸ, ਮੁੜ ਕੇ ਫਿਰ ਤੁਹਾਨੂੰ ਪਤਾ ਹੀ ਹੈ ਬਸ ਜੀ।
ਫਿਰ ਇਹ ਪਿੰਡ ਚੋਂ ਕੋਈ?
ਘਰ ਇਹ ਹੈ, ਇਹ ਨੂੰਹ ਹੈ ਬੇਟੇ ਮੇਰੀ।
ਸੋ ਇਹ ਜਿਹੜੇ ਬਾਬਾ ਜੀ ਨੂੰਹ ਨੇ ਹੁਣ ਆਏ ਨੇ ਕੰਮ ਕਰ- ਤੁਸੀਂ ਕੀ ਕੰਮ ਕਰਦੇ, ਅਹ ਕਿੱਧਰੋਂ ਆਏ ਹੋ, ਕੀ ਕੰਮ ਕਰਦੇ ਹੋਗੇ?
ਇਹ ਕੰਮ ਕਰਦੇ ਆ।
ਬਸ ਜੀ ਸਾਫ਼ ਸਫਾਈਆਂ 'ਤੇ ਲੱਗੀ ਹੋਈਆਂ ਜੀ ਮੈਂ ਪਿੰਡ 'ਚ।
ਪਿੰਡ ਦੇ ਵਿੱਚ?
ਹਾਂਜੀ, ਝਾੜੂ ਪੋਚੇ ਕਰਦੇ ਹਾਂ।
ਅੱਛਾ ਜੀ। ਸਵੇਰ ਦੇ ਗਏ ਹੋਣੇ ਫਿਰ?
ਹਾਂ ਜੀ, ਇਹ ਟਾਈਮ ਹੋ ਜਾਂਦਾ ਜੀ ਮੈਨੂੰ ਤਾਂ।
ਕਿਆ ਦਿਹਾੜੀ ਤੇ ਜਾਂਦੇ ਹੋ? ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈਗੀ ਜਦੋਂ ਕੰਮ ਕਰਦੇ ਹੋਗੇ?
ਬਸ ਹਜ਼ਾਰ ਬਾਰਾਂ ਸੌ ਜੀ, ਇਹ ਤੋਂ ਵੱਧ ਨਹੀਂ।
ਮਹੀਨੇ ਦਾ ਹਜ਼ਾਰ ਬਾਰਾਂ ਸੌ ਰੁਪਈਆ।
ਹਾਂ ਜੀ, ਮਹੀਨੇ ਦਾ।
ਬਈ ਊਂ ਜੇ ਆਪਾਂ ਗੱਲ ਕਰੀਏ ਤਾਂ ਨੋਰਮਲ ਦਿਹਾੜੀ ਦੋ ਤਿੰਨ ਸੌ, ਤਿੰਨ ਚਾਰ ਸੌ ਰੁਪਈਆ ਮੈਨੂੰ ਲੱਗਦਾ ਚੱਲਦੀ ਹੋਣੀ ਜੇ ਦਿਨ ਦੇ ਵਿੱਚੋਂ ਹੋਵੇ ਕੋਈ।
ਹਾਂ ਜੀ, ਬਸ ਇੰਨਾ ਕੁ ਚੱਲਦੀ ਹੈ ਜੀ, ਪਿੰਡ 'ਚ ਕਰੀਏ ਜੀ ਦਿਹਾੜੀ ਦੱਪਾ ਜੀ, ਖੁੱਲ੍ਹੀ ਦਿਹਾੜੀ ਕਰੀਏ ਜੀ।
ਕੋਈ ਸਰਕਾਰੀ ਤੌਰ 'ਤੇ ਕੋਈ ਨਰੇਗਾ ਨਰੂਗਾ ਦੇ ਕਾਰਡ ਤਾਂ ਨਹੀਂ?
ਨਾ ਜੀ।
ਕੋਈ ਉਹ ਵੀ ਨਹੀਂ ਕਾਰਡ ਬਣੇ?
ਬਸ ਜਾਂ ਪੈਨਸ਼ਨ ਹੈ ਬੇਟੇ, ਨਾ ਇਹਨਾਂ ਦੀ ਪੈਨਸ਼ਨ ਹੈ ਲੱਗੀ ਹੋਈ।
ਕੋਈ ਮਾਤਾ ਜੀ ਪਿੰਡ ਚੋਂ ਕੋਈ ਸਹਿਯੋਗ ਮਿਲਦਾ ਹੈ?
ਨਾ ਨਾ
ਜਿਵੇਂ
ਕੁਛ ਨਹੀਂ ਮਿਲਦਾ ਜੀ।
ਨਾ ਨਾ ਬੇਟੇ, ਕੁਛ ਨਹੀਂ ਮਿਲਦਾ। ਦੇਖ ਲਓ ਘਰ ਦੇਖ ਲਓ ਤੁਸੀਂ, ਅਸੀਂ ਫੋਟੋਆਂ ਖਿਚਾ ਖਿਚਾ ਵੀ ਭੇਜਤੀਆਂ ਸਰਕਾਰ ਨੂੰ ਵੀ, ਕੁਛ ਨਹੀਂ ਕਰਿਆ ਸਾਡਾ ਅਜੇ ਤੱਕ।
ਸੋ ਜਿਵੇਂ ਆਪ ਕਈ ਵਾਰ ਪਿੰਡ ਚੋਂ ਛੇ ਮਹੀਨਿਆਂ ਬਾਅਦ ਉਗਰਾਹੀ ਹੁੰਦੀ ਹੈ, ਕੋਈ ਵਾਰ ਕੋਈ ਕਮੇਟੀ ਕਹਿ ਦਿੰਦੀ ਹੈਗੀ ਵੀ ਐਡੇ ਵੱਡੇ ਗੁਰੂ ਘਰ ਬਣਾ ਲਏ, ਗ੍ਰੰਥੀ ਸਿੰਘ ਦਾ ਵੀ ਸਮਾਰ ਦਿੰਦੇ ਹਾਂ ਕੁਛ,
ਨਾ ਨਾ ਬੇਟੇ, ਨਾ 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 ਬੇਟੇ, ਕੁਛ ਨਹੀਂ। ਨਾ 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 ਜੀ, ਕੁਛ ਨਹੀਂ ਕਰਿਆ ਸਾਡਾ ਕਿਸੇ ਨੇ।
ਨਾ ਕੋਈ ਮਦਦ ਵਾਸਤੇ ਅੱਗੇ ਆਇਆ ਤੁਹਾਡੀ?
ਨਾ ਜੀ।
ਕੋਈ ਨਹੀਂ ਆਉਂਦਾ ਜੀ, ਇਹ ਕਮਾਲਪੁਰ ਦਾ ਬੇਕਾਰ ਹੈ, ਕੋਈ ਨਹੀਂ ਮੂਹਰੇ ਆਉਂਦਾ।
ਨੌ ਸਾਲ ਹੋ ਗਏ ਉਹਨਾਂ ਨੂੰ ਉੱਥੇ ਪਾਠ ਕਰਦੇ ਨੂੰ ਬੇਟੇ, ਨੌ ਸਾਲ ਨੌ ਸਾਲ ਹੋ ਗਏ ਉੱਥੇ ਉਹਨਾਂ ਨੂੰ, ਹਾਂ।
ਗੁਰੂ ਘਰ ਦੀ ਸੇਵਾ ਦੇ ਵਿੱਚ ਲੱਗੇ ਨੌ ਸਾਲ। ਸੋ ਜ਼ਿਆਦਾ ਕੁਛ ਤਾਂ ਕੀ ਕਹਾਂਗੇ, ਤੁਸੀਂ ਇੰਨੀ ਕੁ ਵੀਡੀਓ ਦੇ ਵਿੱਚ ਹੀ ਹਾਲਾਤ ਸਮਝ ਸਕਦੇ ਹੋਗੇ ਕਿ ਬਾਬਾ ਜੀ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈ ਇਸ ਵੀਡੀਓ ਦੇ ਵਿੱਚ। ਨੌ ਸਾਲ ਉਹਨਾਂ ਨੂੰ ਗੁਰੂ ਘਰ ਦੀ ਸੇਵਾ ਕਰਦੇ ਨੂੰ ਹੋ ਗਏ, ਸਾਢੇ ਪੰਜ ਮਹੀਨੇ ਹੋ ਗਏ ਉਹਨਾਂ ਦਾ ਚੂਲਾ ਟੁੱਟਿਆ ਹੋਇਆ ਹੈਗਾ ਜਿਹੜਾ ਉੱਥੇ ਹਜੇ ਵੀ ਉਹ ਸੇਵਾ ਕਰ ਰਹੇ ਨੇ। ਤੁਸੀਂ ਇਹ ਦੇਖੋ, ਹਜੇ ਵੀ ਉਹਨਾਂ ਦੇ ਵਿੱਚ ਹਿੰਮਤ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰ ਰਹੇ ਨੇਗੇ। ਅੱਜ ਕੱਲ੍ਹ ਤਾਂ ਨਹੀਂ ਗ੍ਰੰਥੀ ਸਿੰਘ ਨਹੀਂ ਮਿਲਦੇ ਹੈਗੇ ਗੁਰੂ ਘਰਾਂ ਦੇ ਵਿੱਚ, ਫਿਰ ਬਾਅਦ 'ਚੋਂ ਅਸੀਂ ਲੱਭਦੇ ਫਿਰਦੇ ਹੁੰਦੇ ਹਾਂ ਕਿ ਗ੍ਰੰਥੀ ਸਿੰਘ ਮਿਲ ਜੇ ਕਿਤੋਂ। ਫਿਰ ਇਹ ਵੀ ਹੁੰਦਾ ਵੀ ਕਮੇਟੀ ਲੱਭਦੀ ਫਿਰਦੀ ਹੁੰਦੀ ਹੈ ਵੀ ਜੇ ਅੱਜ ਸੱਤ ਦਿੰਦੇ ਆ ਤਾਂ ਕੱਲ੍ਹ ਨੂੰ ਕਿਤੇ ਪੰਦਰਾਂ ਵੀਹ ਹਜ਼ਾਰ 'ਤੇ ਵੀ ਜੇ ਮਿਲ ਜੇ ਨਾ ਕੋਈ ਗ੍ਰੰਥੀ ਸਿੰਘ ਤਾਂ ਵੀ ਵਧੀਆ ਚੰਗਾ ਹੁੰਦਾ ਹੈਗਾ। ਲੱਭਦੇ ਫਿਰਦੇ ਹੁੰਦੇ ਆ ਵੀ ਗੁਰੂ ਘਰ ਨਾ ਕਿਤੇ ਸੁੰਨਾ ਹੋ ਜੇ ਮਗਰੋਂ ਉਰੇ, ਤਾਂ ਲੋਕ ਕੀ ਕਹਿਣਗੇ, ਸਮਾਜ ਕੀ ਕਹੂਗਾ। ਪਰ ਜਿਹੜੇ ਹੁਣ ਹਾਲਾਤ ਨੇ ਉਹਨੂੰ ਦੇਖਦੇ ਹੋਏ ਸਮਾਜ ਕੀ ਕਹੂਗਾ ਇਹਦੇ ਬਾਰੇ ਕੋਈ ਦੇਖਦਾ ਨਹੀਂ। ਆਓ ਤੇ ਬਾਬਾ ਜੀ ਦੇ ਗ੍ਰੰਥੀ ਸਿੰਘ ਦੇ ਪਰਿਵਾਰ ਦੀ ਬਾਂਹ ਫੜੀਏ, ਚਾਹੇ ਇਸ ਕਮਾਲਪੁਰ ਪਿੰਡ ਦੇ ਕੋਈ ਐਨ ਆਰ ਆਈ ਵੀਰ ਨੇ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਤੁਹਾਨੂੰ ਇਸ ਵੀਡੀਓ ਦੇ ਵਿੱਚ ਇਸ ਪਰਿਵਾਰ ਦਾ ਨੰਬਰ ਮਿਲੂਗਾ ਉੱਪਰ ਚੱਲਦਾ ਹੋਇਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਕੋਈ ਵੀ ਮਦਦ ਕਰਨੀ ਹੋਵੇ ਤੁਸੀਂ ਕਰ ਸਕਦੇ ਹੋਗੇ।